ਅੱਜ ਇੱਕ ਇਹੋ ਜਿਹੀ ਭੈਣ ਦੀ ਕਹਾਣੀ ਤੁਹਾਨੂੰ ਸੁਣਾਵਾਂਗੇ, ਦਿਖਾਵਾਂਗੇ, ਜਿਹੜੀ ਭੈਣ ਜਿਹੜੀ ਹੈ ਘਰ ਘਰ ਜਾ ਕੇ ਗੈਸ cylinder ਦੀ ਜਿਹੜੀ ਹੈ Delivery ਕਰਦੀ ਹੈ।
ਫਿਰ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਿਆ ਕਿ ਮੈਨੂੰ ਵੀ ਘਰ ਮੈਂ ਵਿਹਲੀ ਰਹਿੰਦੀ ਹਾਂ ਤਾਂ ਮੈਨੂੰ ਵੀ ਕੋਈ ਕੰਮ ਕਰਨਾ ਚਾਹੀਦਾ ਹੈ। ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਵੀ cylinder ਚੁੱਕ ਕੇ ਨਾ ਕਸਟਮਰ ਦੇ ਘਰ ਦੇ ਆਇਆ ਕਰੂੰਗੀ। ਉਹ ਕਹਿੰਦੇ ਤੈਨੂੰ ਚੰਗਾ ਨਹੀਂ ਲੱਗਣਾ ਜਾਂ ਫਿਰ ਕੋਈ ਬੇਇੱਜ਼ਤੀ ਮਹਿਸੂਸ ਹੋਣੀ ਹੈ। ਮੈਂ ਕਿਹਾ ਨਹੀਂ, ਮੈਂ ਚਲੀ ਜਾਊਂਗੀ। ਫਿਰ ਇੱਕ ਦੋ ਦਿਨ ਉਹਨਾਂ ਨੇ ਮੈਨੂੰ ਭੇਜਿਆ ਤਾਂ ਫਿਰ ਮੈਨੂੰ ਅੱਛਾ ਲੱਗਿਆ, ਤਾਂ ਫਿਰ ਮੈਂ ਜਾਂਦੀ ਹਾਂ ਸਰ। ਮੈਨੂੰ ਬਹੁਤ ਅੱਛਾ ਲੱਗਦਾ ਕੰਮ ਕਰਨਾ।
ਤੀਹ ਕਿਲੋ ਦੇ ਕਰੀਬ ਦਾ cylinder ਹੁੰਦਾ, ਜਦੋਂ ਚੱਕਦੇ ਹੋ ਕੋਈ ਦਿੱਕਤ ਨਹੀਂ ਹੁੰਦੀ?
ਨਹੀਂ ਸਰ, ਕੋਈ ਦਿੱਕਤ ਨਹੀਂ ਆਉਂਦੀ। ਮੈਂ ਦੂਜੇ ਤਰ੍ਹਾਂ ਟੇਢਾ ਕਰਕੇ cylinder ਨੂੰ ਚੁੱਕ ਲੈਂਦੀ ਹਾਂ ਤੇ ਉਸ ਅ, ਕਸ- ਅ, ਸਕੂਟਰੀ ਦੇ ਉੱਪਰ ਲੋਡ ਕਰ ਲੈਂਦੀ ਹਾਂ, ਤਾਂ ਮੈਨੂੰ ਕੋ- ਅੱਛਾ ਲੱਗਦਾ ਵੈ। ਉਨੱਤੀ ਪੁਆਇੰਟ ਪੰਜ ਕੇਜੀ ਦਾ ਪੂਰਾ cylinder ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ। ਮੈਂ ਰੱਖ ਕੇ ਕਸਟਮਰ ਦੇ ਘਰ ਦੇ ਆਉਂਦੀ ਹਾਂ।
ਕਿੰਨੇ ਕੁ cylinder ਰੋਜ਼ ਦੇ ਤੁਸੀਂ ਹੋਮ Delivery ਕਰਦੇ?
ਸਰ, ਵੀਹ cylinder.
ਮਹਿਲਾ ਹੁੰਦੀ ਹੈ ਤੇ ਰਸੋਈ ਤੋਂ ਵਿੱਚੋਂ ਵੀ ਫਰੀ ਨਹੀਂ ਹੁੰਦੀ, ਘਰਾਂ ਦੇ ਕੰਮਾਂ ਵਿੱਚ ਫਰੀ ਨਹੀਂ ਹੁੰਦੀ, ਤੇ ਬੱਚੇ ਵੀ ਛੋਟੇ ਨੇ, ਬੱਚਿਆਂ ਨੂੰ ਵੀ ਸੰਭਾਲਣਾ ਹੁੰਦਾ ਹੈ। ਤੇ ਇੰਨਾ ਕੁਝ ਕਿੱਦਾਂ ਤੁਸੀਂ ਕਰ ਲੈਂਦੇ ਹੋ ਕਿ ਮਤਲਬ ਟਾਈਮ ਕੱਢ ਕੇ ਇਹ ਕੰਮ ਵੀ ਕਰਦੇ ਹੋ, ਪਰਿਵਾਰ ਵੀ ਚਲਾ ਰਹੇ ਹੋ?
ਸਰ, ਅਸੀਂ ਦੋਨੋਂ ਹਸਬੈਂਡ ਵਾਈਫ ਮਿਲ ਕੇ ਆ Delivery ਦਾ ਕੰਮ ਵੀ ਕਰਦੇ ਹਾਂ ਤੇ ਘਰ ਦਾ ਕੰਮ ਵੀ ਮੈਨੇਜ ਕਰਦੇ ਹਾਂ। ਸਵੇਰੇ ਸਵੇਰੇ ਮੈਂ Delivery ਤੇ ਚੱਲ ਜਾਂਦੀ ਹਾਂ ਸਰ, ਮੇਰੇ ਹਸਬੈਂਡ ਬੇਟੀ ਨੂੰ ਸਕੂਲ ਛੋੜ ਆਉਂਦੇ, ਫਿਰ ਉਹ ਇੱਕ ਵਜੇ ਆਉਂਦੀ ਹੈ, ਫਿਰ ਇੱਕ ਇੱਕ ਵਜੇ ਤੋਂ ਦੋ ਵਜੇ ਤਿੰਨ ਵਜੇ ਤੱਕ ਫਿਰ ਉਹ ਘਰੇ ਰਹਿੰਦੀ ਹੈ, ਫਿਰ ਉਹ ਚਲੀ ਜਾਂਦੀ ਹੈ ਟਿਊਸ਼ਨ ਤੇ, ਫਿਰ ਅਸੀਂ ਅ, ਫਿਰ Delivery ਤੇ ਚੱਲ ਜਾਂਦੇ ਹਾਂ ਤਿੰਨ ਤੋਂ ਦਸ ਵਜੇ ਤੱਕ।
ਕੋਈ ਹੌਲਾ ਕੰਮ ਕਿਉਂ ਨਹੀਂ ਲੱਭਿਆ?
ਸਰ, ਮੇਰੇ ਹਸਬੈਂਡ ਇਹੀ ਕੰਮ ਕਰਦੇ ਸੀ, ਮੈਨੂੰ ਲੱਗਿਆ ਕਿ ਮੈਨੂੰ ਵੀ ਇਹੀ ਕੰਮ ਕਰਨਾ ਚਾਹੀਦਾ ਹੈ। ਤਾਂ ਮੈਨੂੰ ਹੋਰ ਕਿਤੇ ਜ਼ਿਆਦਾ ਦੇਰ ਜਾਂਦੇ ਹਾਂ ਆਪਾਂ ਜਾਂ ਉੱਥੇ ਫਿਰ ਲੋਕਾਂ ਦੀ ਗੱਲਾਂ ਸੁਣਦੇ ਮੈਨੂੰ ਅੱਛਾ ਨਹੀਂ ਲੱਗਦਾ। ਇਹ ਆਪਣਾ ਕੰਮ ਹੈ, ਤਾਂ ਅਸੀਂ ਇਹੀ ਦੋਨੋਂ ਹਸਬੈਂਡ ਵਾਈਫ ਇਹੀ ਕੰਮ ਕਰਦੇ ਹਾਂ।
ਦਿੱਕਤਾਂ ਤੇ ਆਈਆਂ ਹੋਣਗੀਆਂ?
ਹਾਂਜੀ ਸਰ, ਬਹੁਤ ਦਿੱਕਤਾਂ ਆਉਂਦੀਆਂ ਨੇ, ਪਰ ਕੀ ਕਰੀਏ ਸਰ, ਅੱਛਾ ਲੱਗਦਾ ਕਿ ਚਲੋ ਅੱਗੇ ਆਪਣੇ ਫਿਊਚਰ ਲਈ ਅਸੀਂ ਆਪਣਾ ਸੇਫ ਹੋ ਰਹੇ ਹਾਂ। ਹਾਂਜੀ।
ਕਿੰਨੀ ਕੁ ਕਮਾਈ ਹੋ ਜਾਂਦੀ ਹੈ ਮਹੀਨੇ ਦੀ ਗੱਲ ਕੀਤੀ?
ਸਰ, ਇਹ ਸਾਰਾ ਟਾਰਗੇਟ ਬੇਸ ਹੈ ਸਰ, ਸੈਲਰੀ ਆਉਂਦੀ ਹੈ ਸਰ। ਨਹੀਂ, ਰਿਸ਼ਤੇਦਾਰ ਮੈਨੂੰ ਕੋਈ ਕੁਝ ਨਹੀਂ ਕਹਿੰਦਾ। ਉਹ ਮੇਰੀ ਵੀਡੀਓ ਦੇਖਦੇ ਜਾਂ ਕੁਝ ਕਰਦੇ, ਮੇਰੇ ਘਰੇ ਆਉਂਦੇ, ਉਹ ਤਾਂ ਕਹਿੰਦੇ ਬ- ਅੱਛਾ ਹੈ ਕਿ ਸਾਡੇ ਬੇਟੇ ਦੀ ਹੈਲਪ ਕਰ ਰਹੀ ਹੈ, ਕੋਈ ਹੋਰ ਬਹੂ ਆਂਦੀ ਤਾਂ ਉਹ ਇਹਨੂੰ ਚ- ਹੋ ਸਕਦਾ ਸੀ ਛੱਡ ਕੇ ਵੀ ਚਲ ਜਾਂਦੀ, ਥੋੜਾ ਘਰ ਵਿੱਚ ਗਰੀਬੀ ਸੀ, ਪਰ ਹੁਣ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਥੋੜਾ ਉਸ ਤੋਂ ਜਲ ਜੈਲਸੀ ਮਹਿਸੂਸ ਕਰਦੇ ਹੈ ਕਿ ਉਹਦੀ ਹੈਲਪ ਕਰ ਰਹੀ ਹੈ ਤਾਂ ਅੱਗੇ ਬਹੁਤ ਅੱਗੇ ਵੱਧ ਚੁੱਕਾ ਹੈ ਇਸ ਟਾਈਮ। ਕਈ ਲੇਡੀਜ਼ ਨੂੰ ਨਾ ਸ਼ਰਮ ਆਉਂਦੀ ਹੈ ਵੀ ਮੈਂ ਆਹ ਕੰਮ ਨਹੀਂ ਕਰਨਾ, ਮੈਂ ਆਹ ਕੰਮ ਨਹੀਂ ਕਰਨਾ। ਉਹ ਆਫਿਸ ਵਾਲਾ ਕੰਮ ਹੀ ਚੂਜ਼ ਕਰਦੇ ਆ ਕਿ ਅਸੀਂ ਕੰਪਿਊਟਰ ਤੇ ਬਹਿ ਕੇ ਆਫਿਸ ਦਾ ਕੰਮ ਹੀ ਕਰ ਸਕਦੇ ਹਾਂ। ਤਾਂ ਮੈਨੂੰ ਕੋਈ ਇਸ ਕੰਮ 'ਚ ਸ਼ਰਮ ਮਹਿਸੂਸ ਨਹੀਂ ਹੁੰਦੀ। ਮੈਨੂੰ ਅੱਛਾ ਲੱਗਦਾ ਕਿ ਮੈਂ ਆਪਣੇ ਹਸਬੈਂਡ ਨਾਲ ਹੈਲਪ ਕਰ ਰਹੀ ਹਾਂ ਤੇ ਉਹਨਾਂ ਨੂੰ ਬਹੁਤ ਅੱਗੇ ਵਧਾ ਰਹੀ ਹਾਂ।
ਜਿਹੜੇ ਖਾਸ ਤੌਰ ਤੇ ਜਿਹੜੇ ਘਰ ਦੇ ਬੰਦੇ ਹੁੰਦੇ ਹੋਣਗੇ, ਉਹ ਦੇਖ ਕੇ ਤਾਂ ਹੈਰਾਨ ਹੋ ਜਾਂਦੇ ਆ, ਉਹ ਆਪਣੇ ਘਰ ਵਾਲਿਆਂ ਨੂੰ ਟੰਚ ਨਹੀਂ ਕਰਦੇ ਕਿ ਬਈ ਦੇਖ, ਤੇਰੇ ਕੋਲ ਤਾਂ cylinder ਹਿਲਦਾ ਤੱਕ ਨਹੀਂ, ਤੇ ਇਹ ਭੈਣ ਜਿਹੜੀ ਇਹ ਘਰ ਤੱਕ cylinder ਚੁੱਕ ਕੇ ਜਿਹੜਾ ਲੈ ਕੇ ਆ ਰਹੀ ਹੈ।
ਹਾਂਜੀ ਹਾਂਜੀ ਸਰ, ਕਹਿੰਦੇ ਆ, ਕਹਿੰਦੇ ਮੈਡਮ ਆਹ ਦੇਖ ਲਓ, ਇਹ ਤਾਂ ਖਿੱਚ ਕੇ ਵੀ ਇੱਧਰ ਨਹੀਂ ਲੈ ਕੇ ਆ ਸਕਦੀਆਂ। ਮੈਨੂੰ ਹੀ ਕਹਿੰਦੀ ਹੈ ਕਿ ਤੂੰ ਚੁੱਕ ਕੇ ਇੱਧਰ ਕਰ ਦੇ। ਤਾਂ ਤੁਸੀਂ ਘਰੋਂ ਚੁੱਕ ਕੇ cylinder ਸਾਡੇ ਘਰੇ ਲੈ ਕੇ ਆਉਂਦੇ ਹੋ ਤੇ ਅੱਗੇ ਅੱਗੇ ਕਿਚਨ 'ਚ ਵੀ ਫਿੱਟ ਕਰਦੇ ਹੋ ਤੇ ਬਹੁਤ ਗਰਮ ਮਹਿਸੂਸ ਹੁੰਦਾ ਹੈ। ਤੇ ਸਾਡੀਆਂ ਲੇਡੀਜ਼ ਕਹਿੰਦੀਆਂ ਮੇਰੇ ਕੋਲ ਨਹੀਂ cylinder ਚੱਕਿਆ ਜਾਣਾ, ਤੇਰੇ ਕੋਲ ਚੱਕਿਆ ਜਾਂਦਾ, ਚੱਕ ਲੈ।
ਅੱਛਾ।
ਹਾਂਜੀ।
ਬਹੁਤ ਹੀ ਇਹ ਹਿੰਮਤ ਵਾਲਾ ਕੰਮ ਹੈ। ਮੈਂ ਕਵਾਂਗੀ ਇਹਨਾਂ ਨੂੰ, ਮੈਂ ਕੰਗ੍ਰੈਚੁਲੇਸ਼ਨਸ ਕਰਾਂਗੀ ਇਸ ਗੱਲ ਤੇ, ਇਹਨਾਂ ਨੂੰ ਸਪੋਰਟ ਕਰਾਂਗੀ। ਐਜ਼ ਅ ਫੀਮੇਲ ਮੈਂ ਖੁਦ ਇਮੇਜਿਨ ਕਰ ਸਕਦੀ ਹਾਂ ਕਿ ਕਿੰਨਾ ਮੁਸ਼ਕਿਲ ਕੰਮ ਹੋਏਗਾ ਕਿ ਘਰ ਘਰ ਜਾ ਕੇ cylinder deliver ਕਰਨਾ, ਬਟ ਕੂਡੋਸ ਟੂ ਹਰ, ਕਿਉਂਕਿ ਬਹੁਤ ਸਾਡਾ ਬਹੁਤ ਰਿਸਪੈਕਟ ਇਹਨਾਂ ਵਾਸਤੇ ਹੈਗੀ ਹੈ ਇਸ ਚੀਜ਼ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਇੱਕ ਇਹੋ ਜਿਹੀ ਭੈਣ ਦੀ ਕਹਾਣੀ ਤੁਹਾਨੂੰ ਸੁਣਾਵਾਂਗੇ, ਦਿਖਾਵਾਂਗੇ, ਜਿਹੜੀ ਭੈਣ ਜਿਹੜੀ ਹੈ ਘਰ ਘਰ ਜਾ ਕੇ ਗੈਸ cylinder ਦੀ ਜਿਹੜੀ ਹੈ Delivery ਕਰਦੀ ਹੈ। ਹਿੰਮਤ ਨੂੰ ਸਲਾਮ ਵੀ ਕਰੋਗੇ ਤੁਸੀਂ। ਕਹਾਣੀ ਦਿਖਾਉਂਦੇ ਹਾਂ, ਗੱਲਬਾਤ ਕਰਾਂਗੇ। ਭੈਣ ਸਾਡੇ ਨਾਲ ਖੜੀ ਹੈ ਇੱਧਰ। ਭੈਣ ਜੀ, ਕੀ ਨਾਂ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹੈ ਪੂਜਾ ਚਾਵਲਾ।
ਕਿੰਨਾ ਸਮਾਂ ਹੋ ਗਿਆ ਅਸੀਂ ਦੇਖ ਰਹੇ ਤੁਸੀਂ ਜੋ ਹੈ ਗੈਸ cylinder ਜਿਹੜੇ ਇੰਨੇ ਭਾਰੀ ਤੀਹ ਕਿਲੋ ਦੇ ਕਰੀਬ ਤੇ cylinder ਹੁੰਦੇ ਆ, ਉਹ ਤੁਸੀਂ ਘਰ ਘਰ ਤੱਕ Delivery ਕਰਦੇ ਹੋ, ਕਿੱਦਾਂ ਮਨ ਵਿੱਚ ਆ ਗਿਆ ਤੁਹਾਡੇ?
ਸਰ, ਮੇਰੇ ਹਸਬੈਂਡ ਅਰੁਣ ਗੈਸ ਵਿੱਚ ਕੰਮ ਕਰਦੇ ਸੀ ਪਹਿਲਾਂ, ਅ- ਅਰੁਣ ਸਰ ਦੇ ਪਰਸਨਲ ਡਰਾਈਵਰ ਸੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਆਪਣੀ ਗੈਸ ਏਜੰਸੀ ਖੋਲ੍ਹ ਲਓ, ਤਾਂ ਫਿਰ ਉਹਨਾਂ ਨੇ ਆਪਣੀ ਗੈਸ ਏਜੰਸੀ ਖੋਲ੍ਹੀ। ਪੂਜਾ ਚਾਵਲਾ ਸੀਐਸਸੀ ਸੈਂਟਰ ਦੇ ਨਾਮ ਤੇ ਸਾਡੀ ਗੈਸ ਏਜੰਸੀ ਹੈ, ਗ੍ਰੀਨਲੈਂਡ ਸਕੂਲ ਦੀ ਬੈਕ ਸਾਈਡ ਤੇ। ਫਿਰ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਿਆ ਕਿ ਮੈਨੂੰ ਵੀ ਘਰ ਮੈਂ ਵਿਹਲੀ ਰਹਿੰਦੀ ਹਾਂ ਤਾਂ ਮੈਨੂੰ ਵੀ ਕੋਈ ਕੰਮ ਕਰਨਾ ਚਾਹੀਦਾ ਹੈ। ਤਾਂ ਫਿਰ ਮੈਂ ਉਹਨਾਂ ਨੂੰ ਕਿਹਾ, ਜੀ ਮੈਂ ਵੀ cylinder ਚੁੱਕ ਕੇ ਨਾ ਕਸਟਮਰ ਦੇ ਘਰ ਦੇ ਆਇਆ ਕਰੂੰਗੀ। ਉਹ ਕਹਿੰਦੇ ਤੈਨੂੰ ਚੰਗਾ ਨਹੀਂ ਲੱਗਣਾ ਜਾਂ ਫਿਰ ਕੋਈ ਬੇਇੱਜ਼ਤੀ ਮਹਿਸੂਸ ਹੋਣੀ ਹੈ। ਮੈਂ ਕਿਹਾ ਨਹੀਂ, ਮੈਂ ਚਲੀ ਜਾਊਂਗੀ। ਫਿਰ ਇੱਕ ਦੋ ਦਿਨ ਉਹਨਾਂ ਨੇ ਮੈਨੂੰ ਭੇਜਿਆ ਤਾਂ ਫਿਰ ਮੈਨੂੰ ਅੱਛਾ ਲੱਗਿਆ, ਤਾਂ ਫਿਰ ਮੈਂ ਜਾਂਦੀ ਹਾਂ। ਸਰ, ਮੈਨੂੰ ਬਹੁਤ ਅੱਛਾ ਲੱਗਦਾ ਕੰਮ ਕਰਨਾ।
ਸਕੂਟੀ ਤੇ ਤੁਸੀਂ ਲ- ਰੱਖ ਕੇ ਲੈ ਕੇ ਜਾਂਦੇ ਹੋ?
ਹਾਂਜੀ ਸਰ, ਮੈਂ ਸਕੂਟੀ ਤੇ।
ਤੀਹ ਕਿਲੋ ਦੇ ਕਰੀਬ ਦਾ cylinder ਹੁੰਦਾ, ਜਦੋਂ ਚੱਕਦੇ ਹੋ ਕੋਈ ਦਿੱਕਤ ਨਹੀਂ ਹੁੰਦੀ?
ਨਹੀਂ ਸਰ, ਕੋਈ ਦਿੱਕਤ ਨਹੀਂ ਆਉਂਦੀ। ਮੈਂ ਦੂਜੇ ਤਰ੍ਹਾਂ ਟੇਢਾ ਕਰਕੇ cylinder ਨੂੰ ਚੁੱਕ ਲੈਂਦੀ ਹਾਂ ਤੇ ਉਸ ਅ, ਕਸ- ਅ, ਸਕੂਟਰੀ ਦੇ ਉੱਪਰ ਲੋਡ ਕਰ ਲੈਂਦੀ ਹਾਂ, ਤਾਂ ਮੈਨੂੰ ਕੋ- ਅੱਛਾ ਲੱਗਦਾ ਵੈ। ਉਨੱਤੀ ਪੁਆਇੰਟ ਪੰਜ ਕੇਜੀ ਦਾ ਪੂਰਾ cylinder ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ। ਮੈਂ ਰੱਖ ਕੇ ਕਸਟਮਰ ਦੇ ਘਰ ਦੇ ਆਉਂਦੀ ਹਾਂ।
ਕਿੰਨੇ ਕੁ cylinder ਰੋਜ਼ ਦੇ ਤੁਸੀਂ ਹੋਮ Delivery ਕਰਦੇ?
ਸਰ, ਵੀਹ cylinder.
ਵੀਹ cylinder, ਵੀਹ cylinder ਤੁਸੀਂ ਇਕੱਲੇ ਜਿਹੜੇ ਹੋ ਅ, ਲੋਕਾਂ ਦੇ ਘਰ ਤੱਕ ਦੇ ਕੇ ਆਉਂਦੇ ਹੋ?
ਕੇ ਆਉਂਦੇ ਸੀ।
ਕਿੰਨੇ ਸ- ਕਿੰਨੇ ਸਮੇਂ ਦੇ ਵਿੱਚ ਕ- ਕੰਮ ਕਰਦੇ ਹੋ? ਕਿੰਨਾ ਸਮਾਂ ਤੁਸੀਂ ਇਸ ਟਾਈਮ?
ਸਰ, ਸਵੇਰੇ ਛੇ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਮੈਂ ਵੀਹ cylinder ਕਸਟਮਰ ਦੇ ਘਰ ਰੱਖ ਕੇ ਆਉਂਦੀ ਹਾਂ, ਦੇ ਆਉਂਦੀ ਹਾਂ।
ਪਰਿਵਾਰ ਵਿੱਚ ਹੋਰ ਕੋਈ?
ਸਰ, ਮੇਰੇ ਪਰਿਵਾਰ ਵਿੱਚ ਮੇਰੇ ਹਸਬੈਂਡ ਹੈ, ਮੈਂ ਆ ਤਾਂ ਮੇਰੀ ਬੇਟੀ ਹੈ ਛੇ ਇਅਰ ਦੀ ਤੇ ਸੱਤ ਇਅਰ ਦਾ ਮੇਰਾ ਬੇਟਾ ਹੈ।
ਤੇ ਫਿਰ ਘਰ ਤਾਂ ਕਿੱਦਾਂ ਦੇਖਦੇ ਹੋ? ਕਿਉਂਕਿ ਜਿਹੜੀ ਅ, ਮਹਿਲਾ ਹੁੰਦੀ ਹੈ ਉਹ ਤੇ ਰਸੋਈ ਤੋਂ ਵਿੱਚੋਂ ਵੀ ਫਰੀ ਨਹੀਂ ਹੁੰਦੀ, ਘਰਾਂ ਦੇ ਕੰਮਾਂ ਵਿੱਚ ਫਰੀ ਨਹੀਂ ਹੁੰਦੀ, ਤੇ ਬੱਚੇ ਵੀ ਛੋਟੇ ਨੇ, ਬੱਚਿਆਂ ਨੂੰ ਵੀ ਸੰਭਾਲਣਾ ਹੁੰਦਾ ਹੈ। ਤੇ ਇੰਨਾ ਕੁਝ ਕਿੱਦਾਂ ਤੁਸੀਂ ਕਰ ਲੈਂਦੇ ਹੋ ਕਿ ਮਤਲਬ ਟਾਈਮ ਕੱਢ ਕੇ ਇਹ ਕੰਮ ਵੀ ਕਰਦੇ ਹੋ, ਪਰਿਵਾਰ ਵੀ ਚਲਾ ਰਹੇ ਹੋ?
ਸਰ, ਅਸੀਂ ਦੋਨੋਂ ਹਸਬੈਂਡ ਵਾਈਫ ਮਿਲ ਕੇ ਆ Delivery ਦਾ ਕੰਮ ਵੀ ਕਰਦੇ ਹਾਂ ਤੇ ਘਰ ਦਾ ਕੰਮ ਵੀ ਮੈਨੇਜ ਕਰਦੇ ਹਾਂ। ਸਵੇਰੇ ਸਵੇਰੇ ਮੈਂ Delivery ਤੇ ਚੱਲ ਜਾਂਦੀ ਹਾਂ ਸਰ, ਮੇਰੇ ਹਸਬੈਂਡ ਬੇਟੀ ਨੂੰ ਸਕੂਲ ਛੋੜ ਆਉਂਦੇ, ਫਿਰ ਉਹ ਇੱਕ ਵਜੇ ਆਉਂਦੀ ਹੈ, ਫਿਰ ਇੱਕ ਇੱਕ ਵਜੇ ਤੋਂ ਦੋ ਵਜੇ ਤਿੰਨ ਵਜੇ ਤੱਕ ਫਿਰ ਉਹ ਘਰੇ ਰਹਿੰਦੀ ਹੈ, ਫਿਰ ਉਹ ਚਲੀ ਜਾਂਦੀ ਹੈ ਟਿਊਸ਼ਨ ਤੇ, ਫਿਰ ਅਸੀਂ ਅ, ਫਿਰ Delivery ਤੇ ਚੱਲ ਜਾਂਦੇ ਹਾਂ ਤਿੰਨ ਤੋਂ ਦਸ ਵਜੇ ਤੱਕ।
ਦਿੱਕਤਾਂ ਤੇ ਆਈਆਂ ਹੋਣਗੀਆਂ?
ਹਾਂਜੀ ਸਰ, ਬਹੁਤ ਦਿੱਕਤਾਂ ਆਉਂਦੀਆਂ ਨੇ, ਪਰ ਕੀ ਕਰੀਏ ਸਰ, ਅੱਛਾ ਲੱਗਦਾ ਕਿ ਚਲੋ ਅੱਗੇ ਆਪਣੇ ਫਿਊਚਰ ਲਈ ਅਸੀਂ ਆਪਣਾ ਸੇਫ ਹੋ ਰਹੇ ਹਾਂ। ਹਾਂਜੀ।
ਕਿੰਨੀ ਕੁ ਕਮਾਈ ਹੋ ਜਾਂਦੀ ਹੈ ਮਹੀਨੇ ਦੀ ਗੱਲ ਕੀਤੀ ਤੁਸੀਂ?
ਸਰ, ਇਹ ਸਾਰਾ ਟਾਰਗੇਟ ਬੇਸ ਹੈ ਸਰ, ਸੈਲਰੀ ਆਉਂਦੀ ਹੈ ਸਰ।
ਅੱਛਾ।
ਹਾਂਜੀ।
ਮਤਲਬ ਵਧੀਆ ਲੱਗਦਾ ਕੰਮ ਕਰਕੇ?
ਹਾਂਜੀ, ਮੇਰੇ ਹਸਬੈਂਡ ਨੂੰ ਸੈਲਰੀ ਆਉਂਦੀ ਹੈ, ਮੈਨੂੰ ਵੀ ਸੈਲਰੀ ਆਉਂਦੀ ਹੈ। ਜਿੰਨਾ ਆਪਾਂ ਕੰਮ ਕਰ ਲੈਂਦੇ ਹਾਂ ਉਸ ਹਿਸਾਬ ਨਾਲ ਸੈਲਰੀ ਆਉਂਦੀ ਹੈ।
ਕੋਈ ਹੋਲਾ ਕੰਮ ਕਿਉਂ ਨਹੀਂ ਲੱਭਿਆ?
ਸਰ, ਮੇਰੇ ਹਸਬੈਂਡ ਇਹੀ ਕੰਮ ਕਰਦੇ ਸੀ, ਮੈਨੂੰ ਲੱਗਿਆ ਕਿ ਮੈਨੂੰ ਵੀ ਇਹੀ ਕੰਮ ਕਰਨਾ ਚਾਹੀਦਾ ਹੈ। ਤਾਂ ਮੈਨੂੰ ਹੋਰ ਕਿਤੇ ਜ਼ਿਆਦਾ ਦੇਰ ਜਾਂਦੇ ਹਾਂ ਆਪਾਂ ਜਾਂ ਉੱਥੇ ਫਿਰ ਲੋਕਾਂ ਦੀ ਗੱਲਾਂ ਸੁਣਦੇ ਮੈਨੂੰ ਅੱਛਾ ਨਹੀਂ ਲੱਗਦਾ। ਇਹ ਆਪਣਾ ਕੰਮ ਹੈ, ਤਾਂ ਅਸੀਂ ਇਹੀ ਦੋਨੋਂ ਹਸਬੈਂਡ ਵਾਈਫ ਇਹੀ ਕੰਮ ਕਰਦੇ ਹਾਂ।
ਜਦੋਂ ਘਰੋਂ ਨਿਕਲਦੇ ਹੋ ਕੰਮ ਕਰਨ ਵਾਸਤੇ, cylinder ਰੱਖ ਕੇ ਏਜੰਸੀ ਤੇ ਘੁੰਮਦੇ ਹੋ ਦਰ ਦਰ, ਰਿਸ਼ਤੇਦਾਰ ਵੀ ਟਕਰਾਉਂਦੇ ਹੋਣਗੇ ਰਾਹ ਵਿੱਚ, ਮਹੱਲੇ ਵਾਲੇ ਵੀ ਟਕਰਾਉਂਦੇ ਹੋਣਗੇ, ਤੇ ਉਹ ਕਹਿੰਦੇ ਹੋਣਗੇ ਕੀ ਕੀ ਕੰਮ ਫੜਿਆ ਤੂੰ ਹੈ, ਕਹਿੰਦੇ ਹਾਂ।
ਹਾਂਜੀ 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 ਸਰ, ਕਹਿੰਦੇ ਆ ਕਿ ਨਹੀਂ, ਰਿਸ਼ਤੇਦਾਰ ਮੈਨੂੰ ਕੋਈ ਕੁਝ ਨਹੀਂ ਕਹਿੰਦਾ। ਉਹ ਮੇਰੀ ਵੀਡੀਓ ਦੇਖਦੇ ਆ ਜਾਂ ਕੁਝ ਕਰਦੇ, ਮੇਰੇ ਘਰੇ ਆਉਂਦੇ, ਉਹ ਤਾਂ ਕਹਿੰਦੇ ਬ- ਅੱਛਾ ਹੈ ਕਿ ਸਾਡੇ ਬੇਟੇ ਦੀ ਹੈਲਪ ਕਰ ਰਹੀ ਹੈ, ਕੋਈ ਹੋਰ ਬਹੂ ਆਂਦੀ ਤਾਂ ਉਹ ਇਹਨੂੰ ਚ- ਹੋ ਸਕਦਾ ਸੀ ਛੱਡ ਕੇ ਵੀ ਚਲ ਜਾਂਦੀ, ਥੋੜਾ ਘਰ ਵਿੱਚ ਗਰੀਬੀ ਸੀ, ਪਰ ਹੁਣ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਥੋੜਾ ਉਸ ਤੋਂ ਜਲ ਜੈਲਸੀ ਮਹਿਸੂਸ ਕਰਦੇ ਆ ਕਿ ਉਹਦੀ ਹੈਲਪ ਕਰ ਰਹੀ ਹੈ ਤਾਂ ਅੱਗੇ ਬਹੁਤ ਅੱਗੇ ਵੱਧ ਚੁੱਕਾ ਹੈ ਇਸ ਟਾਈਮ।
ਕੌਣ ਲੋਕ ਕੌਣ ਲੋਕ ਜੈਲਸੀ ਕਰ ਰਹੇ?
ਸਾਡੇ ਰਿਸ਼ਤੇਦਾਰ ਵੀ ਜੈਲਸੀ ਕਰ ਰਹੇ, ਮੇਰਾ ਜੇਠ ਹੈ, ਮੇਰੀ ਨਨਦ ਹੈ, ਉਹ ਉਹ ਵੀ ਬਹੁਤ ਜੈਲਸੀ ਕਰ ਰਹੇ ਇਸ ਟਾਈਮ, ਤੇ ਸਾਡੇ ਗਵਾਂਢ ਵਿੱਚ ਰਹਿੰਦੇ ਉਹ ਵੀ ਇਸ ਟਾਈਮ ਬਹੁਤ ਜੈਲਸੀ ਕਰ ਰਹੇ ਆ ਕਿ ਇਹ- ਇਹਨਾਂ ਦੀ ਬਹੂ ਨੇ ਆ ਕੇ ਇਹਨਾਂ ਨੂੰ ਇੰਨਾ ਅੱਗੇ ਕਿਵੇਂ ਵਧਾਤਾ ਹੈ, ਤਾਂ ਭੁੱਖੇ ਮਰਦੇ ਹੁੰਦੇ ਸੀ।
ਤੇ ਉਹਨਾਂ ਨੂੰ ਮਾਣ ਨਹੀਂ ਹੋਣਾ ਚਾਹੀਦਾ ਤੁਹਾਡੀ ਜਿਹੜੇ ਨਣਦ ਦੀ ਗੱਲ ਕਰ ਰਹੇ ਹੋ ਔਰ ਰਿਸ਼ਤੇਦਾਰਾਂ ਦੀ, ਕਿ ਸਾਡੀ ਭਰਜਾਈ ਆ ਤੇ ਰਿਸ਼ਤੇਦਾਰ ਜਿਹੜੀ ਇੰਨੀ ਮਿਹਨਤ ਕਰ ਰਹੀ ਹੈ, ਆਪਣੇ ਘਰ ਵਾਲੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਹੈ, ਤਾਂ ਉਹਨਾਂ ਨੂੰ ਤਾਂ ਗਰਵ ਮਹਿਸੂਸ ਹੋਣਾ ਚਾਹੀਦਾ, ਖੁਸ਼ੀ ਹੋਣੀ ਚਾਹੀਦੀ।
ਸਰ, ਉਹ ਖੁਸ਼ੀ ਮਹਿਸੂਸ ਨਹੀਂ ਕਰਦੇ, ਉਹ ਕਹਿੰਦੇ ਕਿ ਸਾਡਾ ਭਰਾ ਅੱਗੇ ਕਿਵੇਂ ਵੱਧ ਗਿਆ, ਸਾਡੇ ਬਰਾਬਰ ਕਿਵੇਂ ਖੜਾ ਹੋ ਗਿਆ ਹੈ। ਤਾਂ ਉਹ ਕਈ ਵਾਰ ਮੈਨੂੰ ਘਰੋਂ ਵੀ ਕੱਢਣ ਦੀ ਕੋਸ਼ਿਸ਼ ਕੀਤੀ ਹੈ ਉਹਨੇ, ਪਰ ਮੇਰੇ ਫਾਦਰ ਨੇ ਉਹਨਾਂ ਨੂੰ ਬਹੁਤ ਅੱਗੋਂ ਜਵਾਬ ਦਿੱਤਾ ਹੈ, ਤਾਂ ਇਸ ਕਰਕੇ ਉਹ ਮੇਰੇ ਅੱਗੇ ਬੋਲਦੇ ਨਹੀਂ ਹੈ ਹੁਣ। ਉਹਨਾਂ ਨੂੰ ਪਤਾ ਹੈ ਕਿ ਆਪੇ ਹੈਂਡਲ ਕਰ ਲੈਂਦੀ ਹੈ ਇਹ ਸਾਰਾ ਕੁਝ।
ਅੱਛਾ, ਚਲੋ ਉਵੇਂ ਤੁਸੀਂ cylinder ਲੈ ਕੇ ਜਦੋਂ ਜਦੋਂ ਕਿਸੇ ਦੇ ਘਰ ਜਾਂਦੇ ਹੋ ਤੇ ਜਿਹੜੇ ਖਾਸ ਤੌਰ ਤੇ ਜਿਹੜੇ ਘਰ ਦੇ ਬੰਦੇ ਹੁੰਦੇ ਹੋਣਗੇ, ਉਹ ਦੇਖ ਕੇ ਤਾਂ ਹੈਰਾਨ ਹੋ ਜਾਂਦੇ, ਉਹ ਆਪਣੇ ਘਰ ਵਾਲਿਆਂ ਨੂੰ ਟੰਚ ਨਹੀਂ ਕਰਦੇ ਕਿ ਬਈ ਦੇਖ, ਤੇਰੇ ਕੋਲ ਤਾਂ cylinder ਹਿਲਦਾ ਤੱਕ ਨਹੀਂ, ਤੇ ਇਹ ਭੈਣ ਜਿਹੜੀ ਹੈ ਘਰ ਤੱਕ cylinder ਚੁੱਕ ਕੇ ਜਿਹੜਾ ਲੈ ਕੇ ਆ ਰਹੀ ਹੈ।
ਹਾਂਜੀ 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 ਸਰ। ਹਾਂਜੀ ਸਰ, ਕਹਿੰਦੇ ਆ, ਕਹਿੰਦੇ ਮੈਡਮ ਆਹ ਦੇਖ ਲਓ, ਇਹ ਤਾਂ ਖਿੱਚ ਕੇ ਵੀ ਇੱਧਰ ਨਹੀਂ ਲੈ ਕੇ ਆ ਸਕਦੀਆਂ, ਮੈਨੂੰ ਹੀ ਕਹਿੰਦੀ ਹੈ ਕਿ ਤੂੰ ਚੁੱਕ ਕੇ ਇੱਧਰ ਕਰ ਦੇ, ਤਾਂ ਤੁਸੀਂ ਘਰੋਂ ਚੁੱਕ ਕੇ cylinder ਸਾਡੇ ਘਰੇ ਲੈ ਕੇ ਆਉਂਦੇ ਹੋ ਤੇ ਅੱਗੇ ਅੱਗੇ ਕਿਚਨ 'ਚ ਵੀ ਫਿੱਟ ਕਰਦੇ ਹੋ, ਤੇ ਬਹੁਤ ਗਰਮ ਮਹਿਸੂਸ ਹੁੰਦਾ ਹੈ।
ਹੂੰ। ਹੂੰ।
ਤੇ ਸਾਡੀਆਂ ਲੇਡੀਜ਼ ਕਹਿੰਦੀਆਂ ਮੇਰੇ ਕੋਲ ਨਹੀਂ cylinder ਚੱਕਿਆ ਜਾਣਾ, ਤੇਰੇ ਕੋਲ ਚੱਕਿਆ ਜਾਂਦਾ ਚੱਕ ਲੈ।
ਅੱਛਾ, ਤੇ ਅੱਛਾ, ਤੁਸੀਂ ਘਰ ਜਦੋਂ ਜਾਂਦੇ ਹੋ, ਕਈ ਵਾਰ ਵੇਖਿਆ ਹੋਵੇਗਾ ਜਿਹੜੇ ਅਹ, ਸਰਕਾਰੀ ਯੋਜਨਾ ਚੱਲਦੀ ਹੈ, ਪ੍ਰਧਾਨ ਮੰਤਰੀ ਉਜਵਲਾ ਯੋਜਨਾ, ਤੇ ਕਈ ਜ਼ਿਆਦਾਤਰ ਗਰੀਬ ਤਬਕੇ ਦੇ ਲੋਕਾਂ ਨੂੰ ਜੋ ਇਹ cylinder ਦਿੱਤੇ ਗਏ ਨੇ, ਜਿਨ੍ਹਾਂ ਨੂੰ cylinder ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਕਿੱਦਾਂ ਉਹਨਾਂ ਦਾ ਰੱਖ ਰਖਾਅ ਕਰਨਾ ਚਾਹੀਦਾ ਹੈ, ਕਿਵੇਂ ਜੋ ਹੈ ਸੁਰੱਖਿਆ ਦੇ ਜੋ ਹੈ ਕਦਮ ਚੁੱਕਣੇ ਚਾਹੀਦੇ ਨੇ ਘਰ ਵਿੱਚ, ਤਾਂ ਤੁਸੀਂ ਉਹਨਾਂ ਨੂੰ ਅਵੇਅਰ ਵੀ ਕਰਦੇ ਹੋ ਜਾ ਕੇ ਘਰਾਂ ਵਿੱਚ?
ਹਾਂਜੀ। ਹਾਂਜੀ ਹਾਂਜੀ ਸਰ, ਪਰਸਨਲੀ ਉਹਨਾਂ ਲੋਕਾਂ ਲਈ ਮੈਂ ਉਹਨਾਂ ਦੇ ਘਰ ਘਰ ਜਾਂਦੀ ਹਾਂ, ਕਿਉਂਕਿ ਉਹਨਾਂ ਨੂੰ ਕੋਈ ਨੌਲੇਜ ਨਹੀਂ ਇਸ ਬਾਰੇ। ਉਹਨਾਂ ਨੇ ਚੁੱਲ੍ਹਾ ਨੀਚੇ ਰੱਖਿਆ ਹੁੰਦਾ ਹੈ, ਤਾਂ ਉਹਦੇ ਕਰਕੇ ਉਹਨਾਂ ਨੂੰ ਕਹੀਦਾ ਕਿ ਲੱਕੜੀ ਦਾ ਟੇਬਲ ਲਿਆ ਕੇ ਉਹਦੇ ਉੱਪਰ ਚੁੱਲ੍ਹਾ ਰੱਖੋ, ਕਿਉਂਕਿ ਗੈਸ ਦੀ ਸਪਲਾਈ ਉੱਚੀ ਹੋਣੀ ਚਾਹੀਦੀ ਹੈ, ਨੀਵੇਂ ਨਹੀਂ ਹੋਣੀ ਚਾਹੀਦੀ। ਕਈ ਵਾਰ ਲੀਕੇਜ ਦੀ ਪ੍ਰੋਬਲਮ ਆ ਜਾਂਦੀ ਹੈ, ਨੀਚੋਂ ਰੈਗੂਲੇਟਰ ਵਗੈਰਾ ਬੰਦ ਨਹੀਂ ਕਰਦੇ। ਕਈ ਵਾਰ ਉਹਨਾਂ ਨੇ ਪਾਈਪਾਂ ਵੀ ਐਸੀਆਂ ਲਗਾਈਆਂ ਹੋਈਆਂ ਜਿਹੜੀਆਂ ਉਹ ਡੀਜ਼ਲ ਕੱਢਣ ਵਾਲੀਆਂ ਪਾਈਪਾਂ ਹੁੰਦੀਆਂ, ਪੈਟਰੋਲ ਕੱਢਣ ਵਾਲੀਆਂ, ਸੇਫਟੀ ਵਾਲੀ ਪਾਈਪਾਂ ਨਹੀਂ ਲਗਾਈਆਂ ਹੋਈਆਂ। ਉਹਨਾਂ ਨੂੰ ਕਹਿ ਕੇ ਆਈਦਾ ਕਿ ਸੇਫਟੀ ਵਾਲੀ ਪਾਈਪਸ ਯੂਜ਼ ਕਰੋ, ਇਹ ਜਿਹੜੀ ਆਮ ਪਾਈਪ ਹੈ ਇਹਨੂੰ ਚੂਹਾ ਵੀ ਕੱਟ ਗਿਆ ਤੇ ਲੀਕੇਜ ਕਰਕੇ, ਕਿਉਂਕਿ ਉਹ ਬੰਦ ਕਰਕੇ ਆਪਣਾ ਰੂਮ ਚਲੇ ਜਾਂਦੇ, ਲੀਕੇਜ ਨਾਲ ਕੋਈ ਵੀ ਧਮਾਕਾ ਵਗੈਰਾ ਹੋ ਸਕਦਾ ਹੈ। ਇਸ ਕਰਕੇ ਉਹਨਾਂ ਨੂੰ ਪੂਰੀ ਨੌਲੇਜ ਦੇ ਕੇ ਆਈਦੀ ਹੈ, ਫਿਰ ਉਹ ਸਮਝ ਜਾਂਦੇ ਆ।
ਜਦੋਂ ਤੁਸੀਂ ਘਰਾਂ ਵਿੱਚ ਜਾਂਦੇ ਹੋ, ਕਈ ਅਕਸਰ ਇਹ ਹੁੰਦਾ ਕਿ ਦੁਪਹਿਰ ਦੇ ਸਮੇਂ ਜਾਓ, ਕਿਉਂਕਿ ਕੰਮਕਾਰ ਤੇ ਬੰਦੇ ਜਿਹੜੇ ਨੇ ਘਰ ਦੇ ਚਲੇ ਜਾਂਦੇ ਆ, ਲੇਡੀਜ਼ ਹੀ ਇਕੱਲੀਆਂ ਹੁੰਦੀਆਂ ਘਰ ਵਿੱਚ।
ਹਾਂਜੀ ਹਾਂਜੀ ਸਰ।
ਜਦੋਂ ਡਿਲੀਵਰ ਬੁਆਏ ਜਾਂਦੇ ਨੇ ਘਰ ਵਿੱਚ cylinder ਲੈ ਕੇ, ਤੇ ਕਿਤੇ ਨਾ ਕਿਤੇ ਇਹ ਰਸੋਈ ਵਿੱਚ ਨਹੀਂ ਉਹਨਾਂ ਨੂੰ ਵਾੜ ਸਕਦੇ ਜਾਂ ਕਮਰਿਆਂ ਵਿੱਚ ਨਹੀਂ ਵਾੜ ਸਕਦੇ, ਤੇ ਇੱਕ ਇਹ ਸੁਰੱਖਿਆ ਦੀ ਭਾਵਨਾ ਜਿਹੜੀ ਹੈ, ਇੱਕ ਉਹਨਾਂ ਨੂੰ ਲੱਗਦਾ ਕਿ ਬੰਦਾ ਬਾਹਰ ਬਾਹਰੀ ਬੰਦਾ ਆਇਆ ਹੈ, ਪਤਾ ਨਹੀਂ ਨੀਅਤ ਠੀਕ ਹੈ ਕਿ ਨਹੀਂ ਹੈ ਜਾਂ ਕੁਛ ਲੁੱਟ ਖੋਹ ਨਾ ਕਰ ਲੇ, ਕੁਛ ਨਾ ਕਰ ਲੇ, ਇਹ ਡਰ ਜਿਹਾ ਬਣਿਆ ਰਹਿੰਦਾ। ਲੇਕਿਨ ਤੁਸੀਂ ਜਦੋਂ ਜਾਂਦੇ ਹੋ ਤੇ ਇੱਕ ਸੁਰੱਖਿਆ ਲੱਗਦੀ ਹੈ ਉਹਨੂੰ, ਸੁਰੱਖਿਆ ਲੱਗਦੀ ਹੈ ਕਿ ਬਈ ਲੇਡੀਜ਼ ਆਈ ਹੈ, ਸਾਨੂੰ ਕੋਈ ਡਰ ਨਹੀਂ। ਰਸੋਈ ਵਿੱਚ ਜਾ ਕੇ ਤੁਹਾਨੂੰ ਅਹ, cylinder ਵੀ ਫਿੱਟ ਕਰਾ ਲੈਂਦੇ ਆ ਜਾਂ ਉਹ ਬੰਦਿਆਂ ਕੋਲੋਂ ਨਹੀਂ ਕਰਾਉਂਦੇ?
ਹਾਂਜੀ ਸਰ, ਉਹਨਾਂ ਨੂੰ ਅਨਸੇਫ ਮਹਿਸੂਸ ਨਹੀਂ ਹੁੰਦਾ, ਕਿਉਂਕਿ ਮੇਰੇ ਕੋਲ ਜਦੋਂ ਬੁਕਿੰਗ ਆਉਂਦੀ ਹੈ, ਮੈਂ ਕਾਲ ਕਰਕੇ ਕਸਟਮਰ ਦੇ ਘਰੇ ਜਾਂਦੀ ਹਾਂ ਤੇ ਕਈ ਵਾਰ ਉਹ ਹੈਰਾਨ ਹੋ ਜਾਂਦੇ ਆ, "ਮੈਮ, ਤੁਸੀਂ ਆਣਾ?" ਮੈਂ ਕਿਹਾ, "ਹਾਂਜੀ ਮੈਮ, ਅਸੀਂ ਆਣਾ।" ਤਾਂ ਉਹ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਉਹ ਕਹਿੰਦੇ, "ਕੋਈ ਗੱਲ ਨਹੀਂ, ਤੁਸੀਂ ਆ ਜਾਓ।" ਅਸੀਂ ਜਾ ਕੇ ਅੰਦਰ ਕਸਟਮਰ ਦੇ ਅੰਦਰ ਕਿਚਨ 'ਚ ਜਾ ਕੇ cylinder ਫਿਟ ਵੀ ਕਰਦੇ। ਕਈ ਵਾਰ ਕਈ ਲੇਡੀਜ਼ ਨੂੰ ਰੈਗੂਲੇਟਰ ਵਗੈਰਾ ਲਗਾਉਣਾ ਨਹੀਂ ਆਉਂਦਾ, ਉਹ ਕਹਿ ਦਿੰਦੇ ਆ, "ਮੈਮ, ਇਹਨੂੰ ਸੀਲ ਵੀ ਮੇਰੇ ਕੋਲ ਖੁੱਲਣੀ ਨਹੀਂ ਹੈ, ਤਾਂ ਮੇਰਾ ਕਿ- ਅਹ, ਰੋਟੀ ਦਾ ਟਾਈਮ ਹੋ ਗਿਆ ਹੈ, ਤਾਂ ਤੁਸੀਂ ਲਗਾ ਦਿਓ ਤੇ ਆਪਣਾ ਜਿਹੜਾ ਖਾਲੀ ਵਾਲਾ ਰੀਫਲ ਹੈ ਉਹਨੂੰ ਕੱਢ ਲਓ।" ਫਿਰ ਮੈਂ ਅੰਦਰ ਜਾ ਕੇ ਖਾਲੀ ਰੀਫਲ ਉਹ ਚੋਂ ਕੱਢ ਲੈਂਦੀ ਹਾਂ ਤੇ ਦੂਸਰਾ cylinder ਸੀਲ ਖੋਲ ਕੇ ਸੇਫਟੀ ਨਾਲ ਚੈੱਕ ਕਰਕੇ, ਰੈਗੂਲੇਟਰ ਲਗਾ ਕੇ ਉਹਨਾਂ ਦੇ ਅੰਦਰ ਉਹਨਾਂ ਨੂੰ ਸੈਟੀਸਫਾਈਡ ਕਰ ਆਉਂਦੇ ਹਾਂ।
ਕਈ ਵਾਰੀ ਗ੍ਰਾਹਕ ਤੁਹਾਨੂੰ ਵੀ ਆਫਰ ਕਰ ਦੇਣਗੇ, ਬਈ ਨਹੀਂ, ਲੇਡੀਜ਼ ਹੀ ਸਾਡੇ ਘਰ ਤੁਸੀਂ ਹੀ ਆਓ, ਕੋਈ ਜੈਂਟਸ ਨੂੰ ਨਾ ਭੇਜੋ, ਕਿਉਂਕਿ ਮੈਂ ਇਕੱਲੀ ਹਾਂ ਘਰ ਤੇ। ਤੇ ਕਿਸੇ ਹਾਂ।
ਹਾਂਜੀ ਸਰ, ਕਹਿ ਦਿੰਦੇ ਆ। ਕਈ ਵਾਰ ਕਹਿ ਦਿੰਦੇ ਆ ਕਿ ਤੁਸੀਂ ਆਏ ਹੋ, ਅਸੀਂ ਇਕੱਲੇ ਹੁੰਨੇ ਘਰ, ਸਾਨੂੰ ਡਰ ਲੱਗਦਾ ਹੈ। ਹਾਂਜੀ।
ਚਾਹ ਪਾਣੀ ਪੁੱਛਦੇ ਆ?
ਹਾਂਜੀ ਸਰ, ਚਾਹ ਪਾਣੀ ਪੁੱਛਦੇ ਆ। ਸਾਰੇ ਕਸਟਮਰ ਬਹੁਤ ਇੱਜ਼ਤ ਕਰਦੇ ਆ, ਉਹਨਾਂ ਨੂੰ ਬਹੁਤ ਅੱਛਾ ਲੱਗਦਾ ਕਿ ਮੈਡਮ ਆਉਂਦੇ ਆ। ਹਾਂਜੀ।
ਅੱਛਾ, ਗੱਲ ਕਰੀਏ ਹੋਰ ਲੇਡੀਜ਼ ਦੀ ਗੱਲ ਕਰੀਏ, ਹਾਲਾਂਕਿ ਲੇਡੀਜ਼ ਹੁਣ ਸੜਕਾਂ ਤੇ ਆ ਕੇ ਖਾਣ ਪੀਣ ਦਾ ਸਮਾਨ ਜਿਹੜੇ ਘਰਾਂ ਵਿੱਚ ਰਹਿੰਦੇ ਸੀ ਵੇਚਣ ਲੱਗੇ ਆ, ਲੇਕਿਨ ਤੁਸੀਂ ਤਾਂ ਵ- ਵੱਖਰਾ ਹੀ ਕੰਮ ਕਰ ਰਹੇ ਹੋ। ਪੰਜਾਬ ਵਿੱਚ ਸ਼ਾਇਦ ਹੀ ਕੋਈ ਲੇਡੀ ਤੁਹਾਡੇ ਤੋਂ ਇਲਾਵਾ ਇਸ ਤਰ੍ਹਾਂ ਦੀ Delivery ਕਰਦੀ ਹੈ। ਤੇ ਹੋਰ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰਾਂ ਵਿੱਚ ਬੈਠੇ ਨੇ, ਕੰਮ ਕਰਨਾ ਚਾਹੁੰਦੇ ਨੇ ਲੇਕਿਨ ਕੁਝ ਸ਼ਰਮ ਮਾਰ ਜਾਂਦੀ ਹੈ, ਕੁਝ ਦਿੱਕਤਾਂ ਆਉਂਦੀਆਂ, ਉਹ ਭੈਣਾਂ ਨੂੰ ਕੀ ਕਹੋਗੇ?
ਹਾਂਜੀ ਸਰ, ਕਈ ਲੇਡੀਜ਼ ਨੂੰ ਨਾ ਸ਼ਰਮ ਆਉਂਦੀ ਹੈ ਵੀ ਮੈਂ ਆਹ ਕੰਮ ਨਹੀਂ ਕਰਨਾ, ਮੈਂ ਆਹ ਕੰਮ ਨਹੀਂ ਕਰਨਾ। ਉਹ ਆਫਿਸ ਵਾਲਾ ਕੰਮ ਹੀ ਚੂਜ਼ ਕਰਦੇ ਆ ਕਿ ਅਸੀਂ ਕੰਪਿਊਟਰ ਤੇ ਬਹਿ ਕੇ ਆਫਿਸ ਦਾ ਕੰਮ ਹੀ ਕਰ ਸਕਦੇ ਹਾਂ। ਤਾਂ ਮੈਨੂੰ ਕੋਈ ਇਸ ਕੰਮ 'ਚ ਸ਼ਰਮ ਮਹਿਸੂਸ ਨਹੀਂ ਹੁੰਦੀ। ਮੈਨੂੰ ਅੱਛਾ ਲੱਗਦਾ ਕਿ ਮੈਂ ਆਪਣੇ ਹਸਬੈਂਡ ਨਾਲ ਹੈਲਪ ਕਰ ਰਹੀ ਹਾਂ ਤੇ ਉਹਨਾਂ ਨੂੰ ਬਹੁਤ ਅੱਗੇ ਵਧਾ ਰਹੀ ਹਾਂ। ਹਾਂਜੀ।
ਤੇ ਲੇਡੀਜ਼ ਨੂੰ ਕੀ ਕਹੋਗੇ?
ਲੇਡੀਜ਼ ਨੂੰ ਇਹੀ ਕਹਾਂਗੇ ਕਿ ਤੁਹਾਨੂੰ ਵੀ ਆਪਣੇ ਹਸਬੈਂਡ ਦੀ ਹੈਲਪ ਕਰਨੀ ਚਾਹੀਦੀ ਹੈ। ਆਪਣੇ ਘਰ ਦੇ ਮੁਤਾਬਿਕ ਜਿੰਨਾ ਤੁਹਾਡੇ ਘਰ ਦਾ ਖਰਚਾ ਹੈ, ਉਹਦੇ ਘਰ ਮੁਤਾਬਿਕ ਤੁਹਾਨੂੰ ਵੀ ਕੰਮ ਕਰਨਾ ਚਾਹੀਦਾ, ਕਿਉਂਕਿ ਤੁਹਾਡੇ ਬੱਚਿਆਂ ਦਾ ਫਿਊਚਰ ਅੱਗੇ ਜਾ ਕੇ ਸੇਫ ਹੋ ਸਕੇ। ਹਾਂਜੀ।
ਇਹ ਸਨ ਸਾਡੇ ਨਾਲ ਭੈਣ ਜੀ, ਜਿਨ੍ਹਾਂ ਨੇ ਵੱਲੋਂ ਇੱਕ ਅਨੋਖੀ ਜਿਹੜੀ ਪਹਿਲ ਕੀਤੀ ਗਈ ਹੈ ਕਿ ਹੋਮ Delivery ਕਰ ਰਹੇ ਨੇ cylinder, ਭਾਰੀ cylinder ਜਿਹੜੇ ਹੁੰਦੇ ਨੇ ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਂਦੇ ਨੇ। ਤੇ ਇਹਨਾਂ ਦੀ ਮਿਹਨਤ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਮੈਡਮ ਸਿਮੀ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਿਮੀ ਜੀ, ਤੁਸੀਂ ਅੱਜ ਇਹਨਾਂ ਦਾ ਹੌਸਲਾ ਵਧਾਉਣ ਆਏ ਹੋ, ਕਿੱਦਾਂ ਦੇਖ ਰਹੇ ਹੋ? ਤੁਸੀਂ ਵੀ ਇੱਕ ਔਰਤ ਹੋ ਤੇ ਉਹਨਾਂ ਦੇ ਕੰਮ ਨੂੰ ਕਿੱਦਾਂ ਦੇਖ ਰਹੇ ਹੋ?
ਅ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਵਾਂਗੀ, ਅ, ਪੂਜਾ ਜੀ ਨੂੰ, ਕਿ ਇਹਨਾਂ ਨੇ ਇੱਕ ਬਹੁਤ ਹਿੰਮਤ ਵਾਲਾ ਕੰਮ ਕੀਤਾ ਹੈ, ਉਸ ਫੀਲਡ 'ਚ ਸਟੈਪ ਲਿੱਤਾ ਹੈ ਜਿਸ ਫੀਲਡ 'ਚ ਮੇਲ ਹੀ ਅੱਜ ਤੱਕ ਡੋਮੀਨੇਟ ਕਰ ਰਹੇ ਸੀ। ਜਿਹੜਾ ਵੀ ਫਿਜ਼ੀਕਲੀ ਐਗਜ਼ੌਸਟਿੰਗ ਕੰਮ ਹੁੰਦਾ ਹੈ, ਉਹ ਮੇਲਸ ਜਨਰਲੀ ਅੱਜ ਤੱਕ ਕਰਦੇ ਆਏ ਆ, ਬਟ ਇਹਨਾਂ ਨੇ ਇੱਕ ਇਦਾਂ ਦਾ ਇਨੀਸ਼ੀਏਟਿਵ ਲਿੱਤਾ ਕਿ cylinder ਚੱਕ ਕੇ Delivery ਕਰਨ ਦਾ, ਫਰਸਟ ਫਲੋਰ ਤੇ, ਸੈਕੰਡ ਫਲੋਰ ਤੇ, ਲੋਕਾਂ ਦੇ ਘਰ ਜਾ ਕੇ। ਬਹੁਤ ਹੀ ਇਹ ਹਿੰਮਤ ਵਾਲਾ ਕੰਮ ਹੈ ਮੈਂ ਕਵਾਂਗੀ। ਇਹਨਾਂ ਨੂੰ ਮੈਂ ਕੰਗ੍ਰੈਚੁਲੇਸ਼ਨਸ ਕਰਾਂਗੀ ਇਸ ਗੱਲ ਤੇ, ਇਹਨਾਂ ਨੂੰ ਸਪੋਰਟ ਕਰਾਂਗੀ। ਐਜ਼ ਅ ਫੀਮੇਲ ਮੈਂ ਖੁਦ ਇਮੇਜਿਨ ਕਰ ਸਕਦੀ ਹਾਂ ਕਿ ਕਿੰਨਾ ਮੁਸ਼ਕਿਲ ਕੰਮ ਹੋਏਗਾ ਕਿ ਘਰ ਘਰ ਜਾ ਕੇ cylinder ਡਿਲੀਵਰ ਕਰਨਾ।
ਬਟ ਕੂਡੋਸ ਟੂ ਹਰ ਕਿ ਬਹੁਤ ਸਾਡਾ ਬਹੁਤ ਰਿਸਪੈਕਟ ਇਹਨਾਂ ਵਾਸਤੇ ਹੈਗੀ ਹੈ ਇਸ ਚੀਜ਼ ਵਾਸਤੇ।
ਤੁਸੀਂ ਘਰ ਵਿੱਚ ਕਈ ਵਾਰੀ ਇਕੱਲੇ ਵੀ ਹੁੰਦੇ ਹੋਗੇ, ਜਦੋਂ ਡਿਲੀਵਰ ਬੁਆਏ ਆਉਂਦਾ ਹੈ cylinder ਲੈ ਕੇ, ਕਿੰਨਾ ਕੁ ਅਨਸੇਫ ਵੀ ਕਦੀ ਕਦੀ ਲੱਗਦਾ ਹੋਣਾ ਕਿ ਅਨਸੇਫ ਹਾਂ, ਘਰ ਵਿੱਚ ਕੋਈ ਹੈ ਨਹੀਂ, ਕੋਈ ਬੇਗਾਨਾ ਬੰਦਾ ਘਰ ਆ ਰਿਹਾ, ਕੁਛ ਲੁੱਟ ਖੋਹ ਵੀ ਹੋ ਸਕਦੀ ਹੈ, ਕੁਛ ਵੀ ਹੋ ਸਕਦਾ ਕਿਸੇ ਰੂਪ ਵਿੱਚ ਵੀ। ਅੱਜ ਕੱਲ੍ਹ ਦਾ ਨੀਅਤ ਦਾ ਕਿਸੇ ਦਾ ਕੁਝ ਨਹੀਂ ਪਤਾ। ਤੇ ਜਦੋਂ ਇੱਕ ਲੇਡੀ ਆਉਂਦੀ ਹੈ ਤੇ ਕਿੰਨਾ ਕੁ ਸੇਫ ਮਹਿਸੂਸ ਕਰਦੇ?
ਬਿਲਕੁਲ ਬਿਲਕੁਲ ਅਹ ਜਿੱਥੇ ਵੀ ਇੱਕ ਲੇਡੀ, ਇੱਕ ਫੀਮੇਲ ਮੌਜੂਦ ਹੁੰਦੀ ਹੈ ਨਾ, ਉੱਥੇ ਇੱਕ ਟਰਸਟ ਬਣ ਜਾਂਦਾ ਹੈ। ਅਹ ਉਹ ਇੱਕ ਆਟੋਮੈਟਿਕਲੀ ਨੇਚਰ ਵੱਲੋਂ ਹੀ ਹੁੰਦਾ ਕਿ ਉੱਥੇ ਇੱਕ ਟਰਸਟ ਆ ਜਾਂਦਾ ਹੈ। ਸਪੋਜ਼ ਕਈ ਮੈਂ ਵੀ ਵਰਕਿੰਗ ਹਾਂ ਤੇ ਮੇਰੇ ਬੱਚੇ ਕਈ ਵਾਰ ਘਰ ਘਰ ਇਕੱਲੇ ਹੁੰਦੇ ਆ, ਤੇ ਜਦ cylinder ਆਣਾ ਹੁੰਦਾ ਤਾਂ ਮੈਨੂੰ ਟੈਨਸ਼ਨ ਪੈ ਜਾਂਦੀ ਹੈ ਕਿ ਮੇਰੇ ਬੱਚੇ ਘਰ ਇਕੱਲੇ ਹੈ ਤੇ Delivery boy ਆਏਗਾ।
ਹੂੰ
ਐਦਾਂ ਹੀ ਜੇ ਕੋਈ ਫੀਮੇਲ ਐਟਲੀਸਟ ਜਾਏਗੀ ਤਾਂ ਮੈਨੂੰ ਲੱਗਦਾ ਉਹ ਜਿਹੜਾ ਟਰਸਟ ਹੈ ਨਾ, ਉਹ ਆਟੋਮੈਟਿਕਲੀ ਆ ਜਾਂਦਾ ਇੱਕ ਫੀਮੇਲ ਹੋਣ ਕਰਕੇ, ਤੇ ਉਹ ਟੈਨਸ਼ਨ ਨਹੀਂ ਹੋਏਗੀ ਕਿ ਇੱਕ ਫੀਮੇਲ ਨੂੰ ਤੁਸੀਂ ਅੰਦਰ ਵੀ ਇਨਵਾਈਟ ਕਰ ਸਕਦੇ ਹੋ, ਆਪਣੇ ਘਰ ਦੇ ਅੰਦਰ ਬਿਠਾ ਕੇ ਤੁਸੀਂ cylinder ਐਕਸਚੇਂਜ ਕਰਨਾ ਹੈ, ਪੇਮੈਂਟ ਦੇਣੀ ਹੈ, ਉਸ ਚੀਜ਼ ਵਾਸਤੇ ਤੁਸੀਂ, ਬਟ ਇੱਕ ਮੇਲ ਨੂੰ ਤੁਸੀਂ ਨਹੀਂ ਆਪਣੇ ਘਰ ਦੇ ਅੰਦਰ ਐਂਟਰ ਕਰੋਗੇ, ਤੁਸੀਂ ਉਹਨੂੰ ਦਰਵਾਜ਼ੇ ਤੇ ਹੀ ਖੜਾ ਕੇ ਉਹ ਗੇਟ ਤੇ ਹੀ ਰੋਕੋਗੇ, ਫਿਰ ਚਿਟਕਨੀ ਲਗਾ ਕੇ ਉਹਨੂੰ ਅਟੈਂਡ ਕਰੋਗੇ ਕਿ ਇੰਨੀ ਟਾਈਮ ਆਪਾਂ ਪੇਮੈਂਟ ਲੈਣ ਜਾ ਰਹੇ ਹਾਂ ਜਾਂ cylinder ਲੈ ਕੇ ਆ ਰਹੇ ਹਾਂ, ਤਾਂ ਆਪਾਂ ਉਹਨਾਂ ਨੂੰ ਅੰਦਰ ਨਹੀਂ ਐਂਟਰਟੇਨ ਕਰਾਂਗੇ।
ਹੂੰ ਹੂੰ ਹਾਂ, ਉਹਨੂੰ ਗੇਟ ਤੇ ਰੋਕ। ਹੂੰ।
ਵਿਜ਼ਅਵੀ ਆਪਾਂ ਇੱਕ ਫੀਮੇਲ ਨੂੰ ਮੋਰ ਰਿਸਪੈਕਟਫੁਲੀ ਤੇ ਟਰਸਟ ਨਾਲ ਐਂਟਰਟੇਨ ਕਰਾਂਗੇ।
ਤੁਸੀਂ ਵੀ ਜੋਬ ਕਰਦੇ ਹੋ, ਉਹ ਵੀ ਮਿਹਨਤ ਕਰ ਰਹੇ ਨੇ, ਲੇਕਿਨ ਬਹੁਤ ਸਾਰੀਆਂ ਮਹਿਲਾਵਾਂ ਘਰ ਵਿੱਚ ਬੈਠੀਆਂ ਨੇ, ਕੰਮ ਨਹੀਂ ਕਰ ਪਾਉਂਦੀਆਂ, ਚਾਹੁੰਦੀਆਂ ਨੇ, ਕਈ ਵਾਰੀ ਆਰਥਿਕ ਤੰਗੀ ਵੀ ਹੋ ਸਕਦੀ ਹੈ, ਕੁਝ ਮਜਬੂਰੀ ਵੀ ਹੋ ਸਕਦੀ ਹੈ, ਕੁਝ ਹੌਸਲਾ ਵੀ ਨਹੀਂ ਹੁੰਦਾ ਕਿ ਡਰਦੀਆਂ ਨੇ ਬਾਹਰ ਨਿਕਲਾਂਗੇ ਲੋਕੀ ਕੀ ਕਹਿਣਗੇ, ਤੇ ਉਹ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਆਪਣੀ ਤਰਫੋਂ?
ਜੀ। ਜੀ। ਅਹ ਮੈਨੂੰ ਇਹ ਲੱਗਦਾ ਹੈ ਕਿ ਕੋਈ ਵੀ ਲੇਡੀ ਕਿਸੇ ਮੇਲ ਤੋਂ ਘੱਟ ਨਹੀਂ ਹੈ।
ਹੂੰ
ਥੋੜੀ ਜਿਹੀ ਹਿੰਮਤ ਤੇ ਆਪਣੇ ਉੱਪਰ ਜੇ ਟਰਸਟ ਰੱਖਣ, ਆਪਣੇ ਉੱਪਰ ਵਿਸ਼ਵਾਸ ਰੱਖਣ, ਤਾਂ ਕੁਝ ਵੀ ਕਰ ਸਕਦੀ ਹੈ। ਇੱਕ ਫੀਮੇਲ ਮੇਲ ਨਾਲੋਂ ਇੱਕ ਟਾਸਕ ਨੂੰ ਮੱਚ ਬੈਟਰ ਵੇ ਨਾਲ ਨਿਭਾ ਸਕਦੀ ਹੈ। ਇੰਨੀ ਜ਼ਿਆਦਾ ਉਹਦੇ ਅੰਦਰ ਖਮਤਾ ਹੁੰਦੀ ਹੈ, ਬਸ ਉਹ ਰਿਅਲਾਈਜ਼ ਕਰਨ ਵਾਲੀ ਗੱਲ ਹੁੰਦੀ ਹੈ। ਕਈ ਵਾਰ ਹੁੰਦਾ ਮੋਟੀਵੇਸ਼ਨ ਪਿੱਛੋਂ ਨਹੀਂ ਮਿਲਦੀ। ਜੇ ਤੁਸੀਂ ਇੱਕ ਫੀਮੇਲ ਨੂੰ ਥੋੜਾ ਜਿਹਾ ਮੋਟੀਵੇਟ ਕਰ ਦਿਓ ਕਿ ਤੁਸੀਂ ਕਰ ਸਕਦੇ ਹੋ, ਨਹੀਂ ਮੈਂ ਖੜਾ ਤੁਹਾਡੇ ਨਾਲ, ਤੁਸੀਂ ਕਰੋ, ਇੰਨੀ ਜਿਹੀ ਵੀ ਸਿਰਫ ਇੱਕ ਸੈਂਟੈਂਸ ਮਿਲ ਜਾਏ ਨਾ ਆਪਣੇ ਫੈਮਿਲੀ ਵੱਲੋਂ, ਆਪਣੇ ਬੱਚਿਆਂ ਵੱਲੋਂ, ਆਪਣੇ ਹਸਬੈਂਡ ਵੱਲੋਂ, ਜੋ ਵੀ ਉਹਨਾਂ ਦੀ ਫੈਮਿਲੀ 'ਚ ਨੇ, ਮੈਨੂੰ ਲੱਗਦਾ ਕਿ ਉਹ ਫੀਮੇਲ ਜ਼ਰੂਰ ਕਰੇਗੀ ਤੇ ਹਰ ਫੀਮੇਲ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਉਹ ਕਿਸੇ ਤੋਂ ਘੱਟ ਨਹੀਂ ਹੈ।
ਹੂੰ ਅੱਜ ਖਾਸ ਤੌਰ ਤੇ ਤੁਸੀਂ ਇਹਨਾਂ ਨੂੰ ਮਿਲਣ ਆਏ ਹੋ, ਹੌਸਲਾ ਵਧਾਉਣ ਆਏ ਹੋ, ਕੀ ਦੋ ਸ਼ਬਦਾਂ ਵਿੱਚ ਆਖਰੀ ਕੀ ਕਹੋਗੇ ਤੁਸੀਂ ਇਹਨਾਂ ਨੂੰ ਹਿੰਮਤ ਦੀ?
ਹਿੰਮਤ ਤਾਂ ਬਸ लगे रहो और ਕਾਮਯਾਬੀ ਆਪਕੋ ਮਿਲ ਗਈ ਹੈ, ਔਰ ਮੈਨੂੰ ਲੱਗਦਾ ਹੈ ਕਿ ਤੁਹਾਡਾ ਤੁਸੀਂ ਬਹੁਤ ਉੱਚਾ ਜਾਓਗੇ, ਬਹੁਤ ਅੱਗੇ ਵਧੋਗੇ ਆਪਣੀ ਲਾਈਫ 'ਚ। ਜੇ ਤੁਸੀਂ ਇਹ ਕੰਮ ਨੂੰ ਕਰਨ ਲਈ ਨਹੀਂ ਡਰੇ ਤਾਂ ਤੁਸੀਂ ਕਿਸੇ ਵੀ ਕੰਮ ਨੂੰ ਹੁਣ ਛੋ ਤੁਹਾਡੇ ਵਾਸਤੇ ਮੁਸ਼ਕਿਲ ਨਹੀਂ ਹੋਏਗਾ। ਤੁਸੀਂ ਇਹ ਮੁਸ਼ਕਿਲ ਪਾਰ ਕਰ ਲਈ ਹੈ। All the best to you.
Arun gas service ਦੇ ਮਾਲਕ ਅਰੁਣ ਕੁਮਾਰ ਜੀ ਸਾਡੇ ਨਾਲ ਨੇ। ਪਹਿਲਾਂ ਤਾਂ ਸਵਾਗਤ ਹੈ ਜੀ।
ਅ, ਮੇਰੀ हाँ, पहले तो आपका स्वागत, जो आपके मीडिया पर्सन जो हमारी बात को जन जन तक पहुंचाते हैं, और फिर इसको देखने वाले सभी दर्शकों का, बहनों का, मेरी बेटियों का और भाइयों का स्वागत। प्यार भरी सत श्री अकाल, नमस्कार, जय हिंद।
ਅਰੁਣ ਜੀ, ਜਿਹੜੇ ਹੋਮ ਡਿਲੀਵਰੀ ਤੇ ਤੁਸੀਂ ਲੇਡੀਜ਼ ਨੂੰ ਲਗਾਇਆ, ਇੱਕ ਵੱਖਰਾ ਜਿਹਾ ਉਪਰਾਲਾ ਕੀਤਾ ਹੈ, ਕਿਉਂਕਿ ਲੁਧਿਆਣੇ ਵਿੱਚ ਹੋਰ ਕਿਸੇ ਏਜੰਸੀ ਤੇ ਸਾਨੂੰ ਕੋਈ ਲੇਡੀਜ਼ ਜੋ ਹੈ ਹੋਮ ਡਿਲੀਵਰੀ cylinder ਦੀ ਕਰਦੀ ਨਜ਼ਰ ਨਹੀਂ ਆਈ। ਕਿੱਦਾਂ ਤੁਹਾਡੇ ਮਨ ਵਿੱਚ ਆਇਆ ਕਿ ਲੇਡੀਜ਼ ਨੂੰ ਜੋ ਹੈ ਅੱਗੇ ਲਿਆਇਆ ਜਾਵੇ? ਕੀ ਸੀ ਸੋਚ ਤੁਹਾਡੀ?
ਦੇਖੋ, ਜਿਹੜੇ ਸਾਡੇ ਪ੍ਰਧਾਨ ਮੰਤਰੀ ਆ, ਉਹਨਾਂ ਦੀ ਇੱਕ ਬੜੀ ਲੰਬੀ ਸੋਚ ਸੀ ਕਿ ਜਿਹੜੀਆਂ ਬੇਟੀਆਂ ਕੋਲ, ਭੈਣਾਂ ਕੋਲ ਗੈਸ ਖਰੀਦਣ ਦੀ ਖਮਤਾ ਨਹੀਂ ਹੈ, ਜਿਹੜੀਆਂ ਕਿ ਦੂਸਰਾ ਈਂਧਨ ਜਲਾਉਂਦੀਆਂ ਨੇ, ਜਿਹੜੇ ਕਿ ਉਹਨਾਂ ਦੇ ਸਵਸਥ ਦੇ ਉੱਤੇ ਪ੍ਰਭਾਵ ਹੈ, ਐਨਵਾਇਰਮੈਂਟ ਖਰਾਬ ਹੁੰਦਾ, ਬੱਚਿਆਂ ਦੀ ਸਿਹਤ ਖਰਾਬ ਹੁੰਦੀ ਆ, ਉਹਨਾਂ ਨੂੰ ਉਹਨਾਂ ਨੇ ਉਜਵਲਾ ਕਨੈਕਸ਼ਨ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ੁਰੂ ਕੀਤਾ ਦੇਣਾ। ਹੌਲੀ ਹੌਲੀ ਇਹ ਸਾਰੀ ਸਕੀਮ ਚਲਦੀ ਚਲਦੀ ਦੋ ਹਜ਼ਾਰ ਤੇਈ ਔਰ ਚੌਵੀ ਔਰ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਮੋਦੀ ਜੀ ਦੇ ਔਰ ਹਮਾਰੇ ਪ੍ਰਧਾਨ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਦੇ ਹੋਏ ਜਿਹੜੀਆਂ ਵੀ ਮੇਰੀਆਂ ਮਾਈਗ੍ਰੈਂਟ ਭੈਣਾਂ ਤੇ ਬੇਟੀਆਂ ਲੁਧਿਆਣੇ ਵਿੱਚ ਜਿਨ੍ਹਾਂ ਕੋਲ ਗੈਸ ਕਨੈਕਸ਼ਨ ਨਹੀਂ ਸੀ, ਉਹਨਾਂ ਦੇ ਫਾਰਮ ਭਰੇ, ਫਾਰਮ ਭਰ ਕੇ ਸਰਕਾਰ ਨੂੰ ਭੇਜੇ ਔਰ ਜਿਹੜੀ ਮਨਜ਼ੂਰੀ ਹੋਈ ਉਹਨਾਂ ਨੂੰ ਅਸੀਂ ਗੈਸ ਕਨੈਕਸ਼ਨ ਮੁਹੱਈਆ ਕੀਤੇ। ਹੁਣ ਹੁੰਦਾ ਕੀ ਹੈ, ਜਿਹੜੀਆਂ ਮੇਰੀਆਂ ਭੈਣਾਂ ਤੇ ਬੇਟੀਆਂ ਜਿਨ੍ਹਾਂ ਨੇ ਸਾਡੇ ਕੋਲ ਗੈਸ ਕਨੈਕਸ਼ਨ ਲਏ, ਅਸੀਂ ਦੇਖਿਆ ਕਿ ਇਹਨਾਂ ਨੂੰ ਗੈਸ ਦੀ ਪੂਰਤੀ ਕਰਨ ਲਈ ਵੀ ਕਿਉਂ ਨਾ ਇਹਨਾਂ ਜਿਹੜੀਆਂ ਬੇਟੀਆਂ ਉਹਨਾਂ ਨੂੰ ਹੀ ਸਸ਼ਕਤ ਬਣਾਇਆ ਜਾਏ, ਕਿਉਂਕਿ ਜੇ ਸਾਡਾ ਪ੍ਰਧਾਨ ਮੰਤਰੀ ਮੋਦੀ ਜੀ ਉਹਨਾਂ ਨੂੰ ਸਸ਼ਕਤ ਬਣਾ ਰਹੇ ਨੇ ਤੇ why not ਅਸੀਂ ਉਸ ਮੁਹਿੰਮ ਦੇ ਵਿੱਚ ਇੱਕ ਪਾਰਟ ਬਣੀਏ, ਇੱਕ ਉਹਦਾ ਹਿੱਸਾ ਬਣੀਏ। ਉਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਇੱਕ ਉਪਰਾਲਾ ਕੀਤਾ ਔਰ ਅਸੀਂ ਆਪਣੀਆਂ ਬੇਟੀਆਂ ਨੂੰ ਇਨਵਾਈਟ ਕੀਤਾ, ਸੱਦਾ ਦਿੱਤਾ ਕਿ ਕੀ ਤੁਸੀਂ ਆਪਣੀਆਂ ਫੀਮੇਲ ਭੈਣਾਂ ਨੂੰ, ਫੀਮੇਲ ਮਾਤਾਵਾਂ ਨੂੰ, ਫੀਮੇਲ ਬੇਟੀਆਂ ਨੂੰ ਕਿਆ ਤੁਸੀਂ ਗੈਸ ਉਹਨਾਂ ਦੇ ਘਰ ਘਰ ਮੁਹੱਈਆ ਕਰਾ ਸਕਦੀਆਂ? ਤੇ ਇਹ ਉਪਰਾਲੇ ਨੂੰ ਦੇਖਦੇ ਹੋਏ ਦੋ ਬੇਟੀਆਂ ਨੇ ਸਾਨੂੰ ਜੁਆਇਨ ਕੀਤਾ, ਜਿਸ ਚੋਂ ਇੱਕ ਦਾ ਨਾਮ ਪੂਜਾ ਚਾਵਲਾ ਹੈ ਔਰ ਦੂਸਰੀ ਦਾ ਨਾਮ ਰੂਪਾਲੀ ਸ਼ਰਮਾ ਹੈ। ਰੂਪਾਲੀ ਔਰ ਇਹਨਾਂ ਨੇ ਈ ਰਿਕਸ਼ਾ ਔਰ ਈ ਸਕੂਟਰ ਰਾਹੀਂ ਦੋਨੋਂ ਡਿਲੀਵਰੀ ਕਰ ਰਹੀਆਂ ਨੇ। ਹੌਲੀ ਹੌਲੀ, ਕਿਉਂਕਿ ਹਰ ਜਿਹੜੀ ਭੈਣ ਹੈ ਜਦੋਂ ਇਹ ਘਰ ਜਾਂਦੀਆਂ ਨੇ, ਡਿਲੀਵਰੀ ਬੁਆਏ ਜਦੋਂ ਵੀ ਘਰ ਪਹੁੰਚਦਾ ਤੇ ਮੇਰੀ ਭੈਣ, ਮੇਰੀ ਬੇਟੀ, ਮੇਰੀ ਮਾਤਾ ਘਰ ਵਿੱਚ ਕਿਸ ਹਾਲਤ ਵਿੱਚ ਹੁੰਦੀ ਹੈ, ਉਹਨੂੰ ਰਸੋਈ 'ਚ ਵੜਨ ਤੋਂ ਉਹਦਾ ਮਨ ਨਹੀਂ ਕਰਦਾ, ਸੁਰੱਖਿਆ ਮਹਿਸੂਸ ਨਹੀਂ ਕਰਦੀ। ਜਦੋਂ ਇਹ ਸਾਡੀਆਂ ਬੇਟੀਆਂ ਜਾਂਦੀਆਂ ਤੇ ਉਹ ਆਪਣੇ ਆਪ ਨੂੰ ਬਹੁਤ ਸੁਰੱਖਿਅਤ ਮਹਿਸੂਸ ਕਰਦੀ ਆ, ਕਿਉਂਕਿ ਮਹਿਲਾ ਦੀ ਮਹਿਲਾ ਨਾਲ ਹੀ ਗੱਲਬਾਤ ਹੁੰਦੀ ਆ, ਉਹਨੂੰ ਰਸੋਈ 'ਚ ਜਾਣ ਦੀ ਇਜਾਜ਼ਤ ਵੀ ਦਿੰਦੀ ਆ, ਕਿਉਂਕਿ ਇਹਦੇ ਵਿੱਚ ਸਿਕਿਉਰਿਟੀ, ਸੇਫਟੀ, ਗੈਸ ਯੂਜ਼ ਕਰਦੇ ਕੋਈ ਹਾਦਸਾ ਨਾ ਹੋਵੇ।
ਇਹ ਬੇਟੀਆਂ ਜਦੋਂ ਘਰ ਰਸੋਈ ਤੱਕ cylinder ਪਹੁੰਚਾ ਕੇ ਆਉਂਦੀਆਂ ਤੇ ਇਹ ਦੇਖ ਕੇ ਵੀ ਆਉਂਦੀਆਂ ਨੇ ਕਿ ਕੀ ਜਿਹੜੀ ਗੈਸ ਦਾ ਇਸਤੇਮਾਲ ਹੈ, ਚੁੱਲ੍ਹਾ ਉੱਪਰ ਰੱਖਿਆ ਹੋਇਆ cylinder ਤੋਂ ਕਿ ਨੀਚੇ ਰੱਖਿਆ ਹੋਇਆ, ਕੀ ਰਬੜ ਪਾਈਪ ਸੁਰੱਖਿਆ ਪਾਈ ਹੋਈ ਹੈ ਜਾਂ ਪਾਣੀ ਵਾਲੀ ਲਾਈ ਹੋਈ ਹੈ, ਕੀ ਰੈਗੂਲੇਟਰ ਰਾਤ ਨੂੰ ਬੰਦ ਕਰਕੇ ਸੌਂਦੀਆਂ, ਕੀ ਜਿਹੜੇ ਅਸੀਂ ਸੁਰੱਖਿਆ ਦੇ ਨਿਯਮ ਦ- ਦਿੱਤੇ ਨੇ ਉਹ ਸਾਹਮਣੇ ਲ- ਰੱਖੇ ਹੋਏ ਨੇ ਬੇਟੀ ਨੇ, ਵੀ ਜਦੋਂ ਕ- ਗੈਸ ਚਲਾਉਂਦੀ ਹੈ ਤਾਂ ਉਹਨਾਂ ਨੂੰ ਪੜ੍ਹ ਲੈਂਦੀ ਹੈ ਤਾਂ ਕਿ ਗਲਤੀ ਦੇ ਹੋਣ ਦੇ ਚਾਂਸ ਨਾ ਹੋਵੇ। ਉਸ ਚੀਜ਼ ਨੂੰ ਦੇਖਦੇ ਹੋਏ ਇਹ ਉਪਰਾਲਾ ਕੀਤਾ ਵਾ। ਔਰ ਅਸੀਂ ਮੈਂ ਅਪੀਲ ਕਰਦਾ ਸਾਰੇ ਸ਼ਹਿਰ 'ਚ ਕੋਈ ਹੋਰ ਬੇਟੀਆਂ ਵੀ, ਮੇਰੀਆਂ ਕੋਈ ਹੋਰ ਭੈਣਾਂ ਵੀ ਜਿਹੜੀਆਂ ਈ ਰਿਕਸ਼ਾ ਦੇ ਨਾਲ ਜਾਂ ਈ ਸਕੂਟਰ ਦੇ ਨਾਲ Delivery ਕਰਨ, ਅਸੀਂ ਉਹਨਾਂ ਨੂੰ ਵੀ ਮੈਂ ਇਨਵਾਈਟ ਕਰਦਾ, ਆਪਣੇ ਵੱਲੋਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦਾ। ਅਸੀਂ ਉਹਨਾਂ ਨੂੰ ਵੀ, ਜਿਹੜੀਆਂ ਉਜਵਲਾ ਵਾਲੀਆਂ ਮੇਰੀਆਂ ਭੈਣਾਂ, ਬੇਟੀਆਂ ਤੇ ਦੂਸਰੇ ਗ੍ਰਾਹਕ ਵੀ ਆ, ਉਹਨਾਂ ਨੂੰ ਗੈਸ, ਕਿਉਂਕਿ ਅਲਟੀਮੇਟਲੀ ਜਿਹੜੀ ਗੈਸ ਹੈ ਉਹ ਮੇਰੀ ਭੈਣ, ਬੇਟੀ ਤੇ ਮਾਤਾ ਹੀ ਯੂਜ਼ ਕਰਦੀ ਹੈ। ਅਗਰ ਦਿਨੇ ਕੋਈ Delivery ਬੁਆਏ ਘਰ ਜਾਂਦਾ ਵੀ ਆ ਤੇ ਘਰ 'ਚ ਅਵੇਲੇਬਿਲਟੀ ਕਿਹਦੀ ਆ? ਫੀਮੇਲ ਦੀ, ਮੇਰੀ ਭੈਣ ਦੀ, ਬੇਟੀ ਦੀ ਔਰ ਮਾਤਾ ਦੀ। ਸੋ ਇਸ ਕਰਕੇ ਇਹ ਇੱਕ ਉਪਰਾਲਾ ਹੈ ਬੇਟੀਆਂ ਨੂੰ ਤਾਕਤਵਰ ਬਣਾਉਣ ਦਾ, ਬੇਟੀਆਂ ਨੂੰ ਸਸ਼ਕਤ ਬਣਾਉਣ ਦਾ। ਉਹਦੇ ਵਿੱਚ ਅਸੀਂ ਇਹੀ ਚਾਹਾਂਗੇ ਕਿ ਤੁਸੀਂ ਸਾਡੇ ਜਿਹੜੇ ਮੀਡੀਆ ਵਾਲੇ ਹੋ, ਇਹ ਪ੍ਰਚਾਰ ਕਰੋ ਤਾਂ ਕਿ ਹੋਰ ਬੇਟੀਆਂ ਜੁਆਇਨ ਕਰਨ ਔਰ ਅਸੀਂ ਲੁਧਿਆਣੇ ਨੂੰ ਇੱਕ ਨੰਬਰ ਲੈ ਕੇ ਜਾਈਏ ਇੰਡੀਆ ਦੇ ਵਿੱਚ, ਕਿਉਂਕਿ ਇਹ ਪਹਿਲਾ ਇੰਡੀਆ ਦੇ ਵਿੱਚ ਲੇਡੀਜ਼ ਨੇ ਲੁਧਿਆਣਾ ਵਿੱਚ, ਪੂਰੇ ਭਾਰਤ ਵਰਸ਼ ਵਿੱਚ ਕਿਸੇ ਵੀ ਲੇਡੀ ਨੇ ਅੱਜ ਤੱਕ Delivery ਨਹੀਂ ਸ਼ੁਰੂ ਕੀਤੀ। ਓਨਲੀ ਸਿਰਫ ਐਂਡ ਸਿਰਫ ਲੁਧਿਆਣਾ ਦੇ ਵਿੱਚ ਇਹ ਦੋ ਬੇਟੀਆਂ ਪਹਿਲੀਆਂ Delivery ਮੈਨ ਬਣ ਕੇ ਆਈਆਂ।
ਬਿਲਕੁਲ, ਇਹ ਸਨ ਸਾਡੇ ਨਾਲ ਅਰੁਣ ਜੀ, ਕਰੁਣ ਅ, ਅਰੁਣ ਗੈਸ ਏਜੰਸੀ ਵਾਲੇ। ਉਹਨਾਂ ਦਾ ਕਹਿਣਾ ਹੈ ਕਿ ਮਹਿਲਾਵਾਂ ਨੂੰ ਸਸ਼ਕਤ ਕਰਨ ਲਈ, ਮਹਿਲਾ ਨੂੰ ਜੋ ਹੈ ਇੱਕ ਰੋਜ਼ਗਾਰ ਦੇਣ ਦੇ ਲਈ ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਉਹਨਾਂ ਨੂੰ ਜੋੜਿਆ ਗਿਆ ਹੈ। ਉਹ ਜੋ ਹੈ ਹੋਮ Delivery ਸਿਲੰਡਰਾਂ ਦੀ ਕਰ ਰਹੇ ਹੈ ਤੇ ਕਿਤੇ ਕਿਤੇ ਜਿਹੜੇ ਮਹਿਲਾਵਾਂ ਨੇ ਉਹਨਾਂ ਨੂੰ ਰੋਜ਼ਗਾਰ ਤਾਂ ਮਿਲਿਆ, ਲੇਕਿਨ ਉਹ ਮਹਿਲਾਵਾਂ ਦੇ ਹੌਸਲੇ ਨੂੰ ਤੁਸੀਂ ਕੀ ਕਹੋਗੇ ਜਿਨ੍ਹਾਂ ਦੀ ਕਹਾਣੀ ਅਸੀਂ ਤੁਹਾਨੂੰ ਦਿਖਾਈ, ਜੋ ਹੈ ਘਰ ਵਿੱਚ ਜਾ ਜਾ ਕੇ ਹੋਮ Delivery ਕਰ ਰਹੇ ਹਨ cylinder ਦੀਆਂ, ਤਾਂ ਉਹਨਾਂ ਦੀ ਤਾਰੀਫ ਵੀ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ। ਔਰ ਅਰੁਣ ਜੀ ਵੱਲੋਂ ਜੋ ਹੈ ਇੱਕ ਆਫਰ ਵੀ ਕੀਤਾ ਗਿਆ ਮਹਿਲਾਵਾਂ ਨੂੰ ਕਿ ਉਹ ਜੋ ਇਸ ਕੰਮ ਦੇ ਨਾਲ ਜੁੜਨਾ ਚਾਹੁੰਦੇ ਨੇ, ਉਹ ਇਹਨਾਂ ਨਾਲ ਆ ਕੇ ਸੰਪਰਕ ਕਰ ਸਕਣ, ਕਿ ਵੱਡਾ ਸਹਿਯੋਗ ਜੋ ਹੈ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਔਰ ਜੇਕਰ ਕੋਈ ਮਹਿਲਾਵਾਂ ਕੰਮ ਕਰਨੀਆਂ ਚਾਹੁੰਦੀਆਂ ਨੇ, ਹੋਮ Delivery ਕਰਨੀ ਚਾਹੁੰਦੀਆਂ ਨੇ, ਤਾਂ ਅਰੁਣ ਜੀ ਨਾਲ ਵੀ ਸੰਪਰਕ ਕਰ ਸਕਦੇ ਆ। ਇਸ ਤਰ੍ਹਾਂ ਮਹਿਲਾਵਾਂ ਜਿਹੜੀਆਂ ਕੰਮ ਕਰ ਰਹੀਆਂ ਨੇ, ਹੋਮ Delivery ਕਰ ਰਹੇ ਨੇ, ਉਹਨਾਂ ਦੀ ਮਿਹਨਤ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਅਰੁਣ ਜੀ ਜਿਹੜੇ ਅਹ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਉਹਨਾਂ ਦੀ ਕਿੱਦਾਂ ਤੁਸੀਂ ਸ਼ਲਾਘਾ ਕਰਨਾ ਚਾਹੋਗੇ, ਉਹ ਵੀ ਕਮੈਂਟ ਬਾਕਸ ਵਿੱਚ ਕਰ ਸਕਦੇ ਹੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।